ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਦਿਨੀ ਹੇਟ ਸਪੀਚ ਮਾਮਲੇ ਨੂੰ ਲੈ ਕੇ ਲੁਧਿਆਣਾ ਸ਼ਹਿਰ ਦੇ ਚਾਰ ਵੱਡੇ ਸ਼ਿਵ ਸੈਨਾ ਆਗੂਆਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਨੇ ਲੁਧਿਆਣਾ ਪੁਲਿਸ ਦੇ ਵੱਲੋਂ, ਜਿਸ ਨੂੰ ਲੈ ਕੇ ਅੱਜ ਸਮੁੱਚੀ ਸ਼ਿਵ ਸੈਨਾ ਆਗੂਆਂ ਅ, ਦੀ ਜਥੇਬੰਦੀ ਜਿਹੜੀ ਹੈ ਅੱਜ ਲੁਧਿਆਣਾ ਸ਼ਹਿਰ ਦੇ ਡੀਸੀਪੀ ਦਫ਼ਤਰ ਦੇ ਵਿੱਚ ਪਹੁੰਚ ਕੇ ਇੱਕ ਮੀਟਿੰਗ ਕੀਤੀ ਗਈ ਤੇ ਇਸ ਮੀਟਿੰਗ ਦੇ ਵਿੱਚ ਮੰਗ ਰੱਖੀ ਗਈ ਕਿ ਜਿਹੜੇ ਵੀ ਪਰਚੇ ਦਰਜ ਕੀਤੇ ਗਏ ਨੇ ਸ਼ਿਵ ਸੈਨਾ ਆਗੂਆਂ ਦੇ ਉੱਪਰ, ਉਹਨਾਂ ਨੂੰ ਫੌਰਨ ਤੌਰ ਤੇ ਰੱਦ ਕੀਤਾ ਜਾਵੇ, ਨਹੀਂ ਤਾਂ ਪੂਰੇ ਪੰਜਾਬ ਦੇ ਵਿੱਚ ਵੱਡਾ ਇਕੱਠ ਕਰਕੇ ਵੱਡਾ ਸੰਘਰਸ਼ ਕੀਤਾ ਜਾਵੇਗਾ। ਬੀਤੇ ਦਿਨ ਲੁਧਿਆਣਾ ਦੇ ਵਿੱਚ ਚਾਰ ਵੱਡੇ ਸ਼ਿਵ ਸੈਨਿਕਾਂ ਦੇ ਉੱਪਰ ਹੇਟ ਸਪੀਚ ਮਾਮਲੇ ਨੂੰ ਲੈ ਕੇ ਅ, ਲੁਧਿਆਣਾ ਪੁਲਿਸ ਦੇ ਵੱਲੋਂ ਲੁਧਿਆਣਾ ਸ਼ਹਿਰ ਦੇ ਚਾਰ ਵੱਡੇ ਸ਼ਿਵ ਸੈਨਾ ਆਗੂਆਂ ਦੇ ਉੱਪਰ ਪਰਚੇ ਦਰਜ ਕੀਤੇ ਗਏ ਸੀ, ਜਿਸ ਨੂੰ ਲੈ ਕੇ ਅੱਜ ਸਮੁੱਚੀ ਸ਼ਿਵ ਸੈਨਾ ਦੇ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ ਲੁਧਿਆਣਾ ਦੇ ਪੁਲਿਸ ਅ, ਕਮਿਸ਼ਨਰ ਦਫ਼ਤਰ ਪਹੁੰਚ ਕੇ ਡੀਸੀਪੀ ਸ਼ੁਭਮ ਅਗਰਵਾਲ ਦੇ ਨਾਲ ਇੱਕ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਇਹ ਮੰਗ ਰੱਖੀ ਕਿ ਸਾਡੇ ਅ, ਸ਼ਿਵ ਸੈਨਾ ਆਗੂਆਂ ਦੇ ਉੱਤੇ ਜੋ ਪਰਚੇ ਹੋਏ ਨੇ ਲੁਧਿਆਣਾ ਪੁਲਿਸ ਦੇ ਵੱਲੋਂ, ਫੌਰਨ ਤੌਰ ਤੇ ਰੱਦ ਕੀਤਾ ਜਾਣਾ ਚਾਹੀਦਾ ਹੈ, ਨਹੀਂ ਤਾਂ ਅਸੀਂ ਵੱਡਾ ਸੰਘਰਸ਼ ਕਰਾਂਗੇ। ਇਸ ਦੇ ਨਾਲ ਹੀ ਦੱਸ ਦਈਏ ਕਿ ਲੁਧਿਆਣਾ ਦੀ ਸੜਕਾਂ ਦੇ ਉੱਪਰ ਪੂਰੇ ਪੰਜਾਬ ਦੀ ਸ਼ਿਵ ਸੈਨਾ ਜਥੇਬੰਦੀਆਂ ਅ, ਜਿਹੜੀਆਂ ਨੇ ਉਹ ਇਕੱਠੀਆਂ ਹੋਣਗੀਆਂ ਅਤੇ ਵੱਡਾ ਸੰਘਰਸ਼ ਕੀਤਾ ਜਾਵੇਗਾ, ਜਿਸ ਨੂੰ ਹੋ ਸਕਦਾ ਹੈ ਸਾਹਮਣਾ ਮੁਸ਼ਕਿਲ ਹੀ ਹੋ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਹੋਰ ਕੀ ਕੁਝ ਕਿਹਾ, ਉਹ ਤੁਸੀਂ ਆਪ ਹੀ ਸੁਣ ਲਵੋ।
ਅਰੋੜਾ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਸਾਰੇ ਸ਼ਿਵ ਸੈਨਿਕ ਇਕੱਠੇ ਹੋ ਕੇ ਆਏ ਨੇ ਤੇ ਜਿਹੜੀ ਹੇਟ ਸਪੀਚ ਤੇ ਪਰਚੇ ਹੋਏ ਸ਼ਿਵ ਸੈਨਾ ਆਗੂਆਂ ਤੇ।
ਪਹਿਲੀ ਗੱਲ ਹੈ, ਇੱਕ ਨਾਰਾ ਲਗਾਓ, ਹਮ ਹਿੰਦੂ ਏਕ ਹੈ। ਠੀਕ ਹੈ ਜੀ। ਅੱਜ ਪੰਜਾਬ ਦੇ ਵਿੱਚ ਸਾਨੂੰ ਇਹ ਚਾਹੀਦਾ ਹੈ ਕਿ ਅਸੀਂ ਹਿੰਦੂ ਇੱਕ ਆ। ਹਿੰਦੂਆਂ ਨਾਲ ਧੱਕੇਸ਼ਾਹੀ ਕਦੀ ਵੀ ਬਰਦਾਸ਼ਤ ਨਹੀਂ ਕੀਤੀ ਜਾਊਗੀ, ਕਿਉਂਕਿ ਸ਼ਰੇਆਮ ਕੱਲ੍ਹ ਤੁਸੀਂ ਦੇਖਿਆ ਕਿ ਜਿਹੜੇ ਚਾਰ ਪਰਚੇ ਹਿੰਦੂ ਸ਼ੇਰਾਂ ਦਿੱਤੇ ਗਏ, ਇਹ ਪਰਚੇ ਜਲਦ ਤੋਂ ਜਲਦ ਹੀ ਪ੍ਰਸ਼ਾਸਨ ਨਾਲ ਮਿਲਿਆ, ਕਹਿੰਦੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਇਹ ਪਰਚੇ ਰੱਦ ਕਰਾਂਗੇ। ਮਤਲਬ ਸਾਨੂੰ ਵੀ ਹੈ ਕਿ ਸਾਡੇ ਹਿੰਦੂ ਭਰਾ ਨੇ ਮਤਲਬ ਕੀ ਕਸੂਰ ਕੀਤਾ ਕਿ ਹਿੰਦੂ ਆਪਣੀ ਆਵਾਜ਼ ਵੀ ਨਹੀਂ ਚੱਕ ਸਕਦਾ। ਇਹੀ ਗੱਲ ਅਸੀਂ ਮਾਨਯੋਗ ਸੀਪੀ ਸਾਹਿਬ ਦੇ ਨਾਲ
ਨਹੀਂ ਅਰੋੜਾ ਅ, ਅਮਿਤ ਜੀ, ਅ, ਪਰਚੇ ਚਲੋ ਹੇਟ ਸਪੀਚ ਕਰਕੇ ਦਿੱਤੇ ਗਏ ਕਿ ਹੋਰ
ਮੈਂ ਕੀ ਕਹਿ ਰਿਹਾ ਜੀ ਕਿ ਅਜੇ ਤੱਕ ਦੱਸਿਆ ਨਹੀਂ ਗਿਆ ਸੀਗਾ। ਠੀਕ ਹੈ ਜੀ। ਜੋ ਤੁਹਾਡੀ ਪ੍ਰੈਸ ਰਾਹੀਂ ਸੁਣਿਆ ਵਾ, ਠੀਕ ਹੈ ਨਾ, ਸਾਡੇ ਕੋਲ ਐਫ ਆਈ ਆਰ the copy ਆਈ ਹੈ, ਜੋ ਸੁਣਿਆ ਤੁਹਾਨੂੰ ਦੱਸਿਆ। ਇਨਕੁਆਰੀ ਲਵਾਈ ਹੈ, ਇਨਕੁਆਰੀ ਲਵਾ ਕੇ ਕਿਹਾ ਵਾ ਤੇ ਬਹੁਤ ਜਲਦ ਕਹਿੰਦੇ ਅਸੀਂ ਪਰਚੇ ਕੈਂਸਲ ਵੀ ਕਰਾਂਗੇ ਤੇ ਇਨਕੁਆਰੀ ਕਰਾਂਗੇ। ਇਨਕੁਆਰੀ ਜੋ ਵੀ ਨਿਕਲਿਆ ਜੀ ਸਾਫ਼ ਕਰਕੇ ਦੇਖਾਂਗੇ ਜੀ।
ਅਫਸਰਾਂ ਨੂੰ ਇਹ ਹਦਾਇਤਾਂ ਆਈਆਂ ਕਿ ਇਹਨਾਂ ਦੀ ਗ੍ਰਿਫਤਾਰੀਆਂ ਕੀਤੀਆਂ ਜਾਣ ਜਿਨ੍ਹਾਂ ਤੇ ਹੇਟ ਸਪੀਚ ਦੇ ਪਰਚੇ ਆ ਸਾਰਿਆਂ ਦੀਆਂ।
ਚਲੋ ਮੈਂ ਕਹਿੰਦਾ ਕਿ ਜੋ ਹਿੰਦੂ ਕਰੇ, ਮੇਰੀ ਸਿੱਧੀ ਜੀ ਗੱਲ ਹੈ, ਹਿੰਦੂ ਹਮੇਸ਼ਾ ਟਾਰਗੇਟ ਕਿਉਂ ਹੁੰਦਾ ਹੈ? ਬੜਾ ਵੱਡਾ ਸਵਾਲ ਹੈ, ਹਿੰਦੂ ਟਾਰਗੇਟ ਕਿਉਂ ਹੁੰਦਾ ਹੈ? ਕੋਈ ਹਿੰਦੂ ਆਪਣੇ ਹੱਕਾਂ ਦੀ ਆਵਾਜ਼ ਵੀ ਨਹੀਂ ਚੱਕ ਸਕਦਾ? ਕਿਉਂ ਹਿੰਦੂ ਤੇ ਆਪਣੇ ਹੱਕਾਂ ਦੀ ਆਵਾਜ਼ ਚੱਕਦਾ ਹੀ ਹੈ, ਕਿਉਂਕਿ ਹਿੰਦੂਆਂ ਨੇ ਤੇ ਆਪਣੇ ਪੱਖ ਦੀ ਗੱਲ ਕਰਨੀ ਕਰਨੀ, ਆਪਣੇ ਪੱਖ ਦੀ ਗੱਲ ਰੱਖਣੀ ਰੱਖਣੀ ਹੈ। ਉਹੀ ਅਸੀਂ ਰੱਖਣ ਆਏ ਸੀ ਕਿ ਹਮ ਹਿੰਦੂ ਏਕ ਹੈ ਤੇ ਹਿੰਦੂ ਇੱਕ ਹੈ। ਪੰਜਾਬ ਦਾ ਹਿੰਦੂ ਹੁਣ ਇੱਕ ਜਗ੍ਹਾ ਲੁਧਿਆਣੇ ਇਕੱਠਾ ਹੋਣ ਨੂੰ ਅੰਦ ਕਹਿੰਦਾ ਪਿਆ। ਉਹੀ ਗੱਲ ਅਸੀਂ ਰੱਖੀ ਹੈ, ਸਾਡਾ ਕਸੂਰ ਦੱਸ ਦਿਓ, ਸਾਡਾ ਕਸੂਰ ਕੀ ਹੈ? ਅਸੀਂ
ਲੁਧਿਆਣੇ ਦੇ ਵਿੱਚ ਹੀ ਇਕੱਲੇ ਪਰਚੇ ਦਿੱਤੇ ਗਏ ਫਿਰ ਪੰਜਾਬ 'ਚ?
ਲੁਧਿਆਣੇ ਦੇ ਵਿੱਚ ਦਿੱਤੇ ਪਰਚੇ ਸਾਡੇ ਸ਼ਿਵ ਸੈਨਿਕਾਂ ਤੇ, ਮਤਲਬ ਸ਼ਿਵ ਸੈਨਿਕਾਂ ਨੂੰ ਟਾਰਗੇਟ ਕੀਤਾ ਗਿਆ। ਕਿਉਂ ਕੀਤਾ ਗਿਆ? ਇਹੀ ਚੀਜ਼ ਅਸੀਂ ਪੁੱਛੀ ਹੈ, ਇਹੀ ਚੀਜ਼ ਅਸੀਂ ਗੱਲ ਕੀਤੀ ਹੈ ਕਿ ਅਸੀਂ ਬੇਨਤੀ ਕਰਦੇ ਹਾਂ, ਅਸੀਂ ਕੱਲ੍ਹ ਇੱਕ ਜਿਹੜੀ ਲੈਟਰ ਦਵਾਂਗੇ ਤੇ ਤੁਸੀਂ ਇਨਕੁਆਇਰੀ ਕਰੋ, ਜੇ ਕੋਈ ਗਲਤ ਹੈ ਤੁਸੀਂ ਕਰੋ, ਜੇ ਗਲਤ ਨਹੀਂ ਹੈ ਤੁਸੀਂ ਛੱਡੋ। ਬਸ ਅਸੀਂ
ਪੰਜਾਹ ਸ਼ਿਵ ਸੈਨਿਕਾਂ ਨੂੰ, ਪੰਜਾਹ ਹਿੰਦੂ ਲੀਡਰਾਂ ਨੂੰ ਪੰਜਾਬ ਦੇ ਅੰਦਰ ਹਿੰਦੂ ਸਮਾਜ ਨੂੰ ਡਰਾਉਣ ਦੇ ਲਈ ਉਹਨਾਂ ਨੂੰ ਨੋਟਿਸ ਭੇਜੇ ਗਏ ਆ ਵੀ ਤੁਹਾਡੇ ਤੇ ਹੇਟ ਸਪੀਚ ਦੇ ਪਰਚੇ ਹੋਣਗੇ। ਪਹਿਲਾਂ ਸਾਨੂੰ ਉਹ ਕੰਟੈਂਟ ਦੱਸੇ ਜਾਣ ਜਿਨ੍ਹਾਂ ਤੇ ਪਰਚੇ ਹੋਏ ਆ, ਉਹ ਵੀ ਨਹੀਂ ਦੱਸੇ ਗਏ ਇਹਨਾਂ ਕੋਲੋਂ।
ਕਿਹੜੇ ਕੰਟੈਂਟਾਂ ਦੇ, ਪਰ ਜਿਹੜੇ ਮੇਰੇ ਵੇਲੇ ਦੂਜੇ ਪਾਸੇ ਉਹ ਖਲ ਕੱਟੜਪੰਥੀਆਂ ਨੇ ਜਿਹੜੇ ਕੰਟੈਂਟ ਪਾਏ ਆ, ਉਹਨਾਂ ਦੀਆਂ ਕੰਪਲੇਂਟਾਂ ਦਿੱਤੀਆਂ ਹੋਈਆਂ, ਉੱਤੇ ਕੋਈ ਕਾਰਵਾਈ ਨਹੀਂ। ਜਿਨ੍ਹਾਂ ਨੇ ਜਾਗੋ ਗਾਈ, ਉੱਤੇ ਕੋਈ ਕਾਰਵਾਈ ਨਹੀਂ ਹੋਈ।
ਥਾਪਰ ਸਾਹਿਬ, ਕਈ ਹੋਰ ਕੰਟੈਂਟ ਇਦਾਂ ਦੇ ਆ, ਦੂਜੇ ਪੱਖੋਂ ਵੀ ਆਉਂਦੇ ਨੇ, ਜਿਨ੍ਹਾਂ ਤੇ ਬੜੇ ਅਪਸ਼ਬਦ ਬੋਲੇ ਜਾਂਦੇ ਨੇ, ਤੇ ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ ਜਾਂਦੀ?
ਬਿਲਕੁਲ ਸਾਡੀ ਇਹੀ ਡਿਮਾਂਡ ਹੈ ਵੀ ਜਿਹੜੇ ਦੂਜੇ ਪਾਸਿਓਂ ਆਉਂਦੇ ਆ, ਕੱਟੜਪੰਥੀਆਂ ਵੱਲੋਂ ਆਉਂਦੇ, ਖਾਲਿਸਤਾਨੀਆਂ ਵੱਲੋਂ ਆਉਂਦੇ ਆ, ਰਾਸ਼ਟਰ ਵਿਰੋਧੀ ਲੋਕਾਂ ਵੱਲੋਂ ਆਉਂਦੇ ਆ, ਉੱਤੇ ਕਾਰਵਾਈ ਕਿਉਂ ਨਹੀਂ? ਇਹਦਾ ਮਤਲਬ ਇੱਕ ਪੱਖਪਾਤੀ ਕਾਰਵਾਈ ਹੈ, ਪੱਖਪਾਤ ਕੀਤਾ ਜਾ ਰਿਹਾ ਹਿੰਦੂਆਂ ਦੇ ਨਾਲ ਕਿ ਤੁਸੀਂ ਅਘੋਸ਼ਿਤ ਖਾਲਿਸਤਾਨ ਪੰਜਾਬ ਦੇ ਅੰਦਰ ਬਣ ਚੁੱਕਾ, ਤੁਸੀਂ ਇੱਥੋਂ ਛੱਡ ਕੇ ਚਲੇ ਜਾਓ, ਆਪਣੇ ਆਪਣੇ ਮਕਾਨ ਸੇਲ ਕਰੋ ਤੇ ਭੱਜੋ।
ਹੁਣ ਅਗਲੀ ਕਾਰਵਾਈ ਕੀ ਹੋਊਗੀ ਜੇ ਪਰਚੇ ਰੱਦ ਨਾ ਹੋਣ?
ਬਿਲਕੁਲ ਇਹ ਕਾਰਵਾਈ ਹੋਏਗੀ ਜੇ ਇਹਨਾਂ ਨੇ ਉੱਤੇ ਕਾਰਵਾਈ ਨਾ ਕੀਤੀ, ਉਹਨਾਂ ਐਫ ਆਈ ਆਰ ਤੇ ਰੱਦ ਨਾ ਕੀਤੀਆਂ। ਪਹਿਲਾਂ ਲੁਧਿਆਣੇ ਤੋਂ ਅੰਦੋਲਨ ਸ਼ੁਰੂ ਹੋਊਗਾ, ਪੂਰੇ ਪੰਜਾਬ 'ਚ ਫੈਲੂਗਾ।
ਸਮਾਂ ਦਿੱਤਾ ਕੋਈ?
ਕੋਈ ਨਹੀਂ, ਅੱਜ ਅਸੀਂ ਐਪਲੀਕੇਸ਼ਨ ਦਿੱਤੀ ਹੈ, ਦੇਖਦੇ ਹਾਂ
ਕਿੰਨੇ ਕੁ ਸਮਾਂ ਦਿੱਤਾ ਫਿਰ ਵੀ?
ਕੱਲ੍ਹ ਤੱਕ ਹੱਦ ਹੱਦ ਹਾਂ।
ਕੱਲ ਤੱਕ ਦਿੱਤਾ। ਸੀਪੀ ਆਫਿਸ ਆਏ ਹੋ, ਕੀ?
ਜੈਕਾਰਾ ਵੀਰ ਬਜਰੰਗੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ।
ਹਾਂਜੀ, ਕੀ ਮਾਮਲਾ ਹੋਇਆ ਸਰ, ਅੱਜ ਸੀਪੀ ਆਫਿਸ ਆਏ ਹੋ?
ਸਾਡੇ ਚਾਰ ਬੱਬਰ ਸ਼ੇਰਾਂ ਦੇ, ਸਾਡੇ ਲੁਧਿਆਣੇ ਸ਼ਹਿਰ ਦੇ ਚਾਰ ਹਿੰਦੂ ਲੀਡਰਾਂ ਤੇ ਜਿਹੜਾ ਪਰਚਾ ਦਰਜ ਕੀਤਾ, ਉਸ ਨੂੰ ਗੱਲ ਕਰਨ ਵਾਸਤੇ ਅੱਜ ਪੁਲਿਸ ਕਮਿਸ਼ਨਰ ਲੁਧਿਆਣਾ ਦਫ਼ਤਰ ਅਸੀਂ ਆਏ ਹਾਂ ਵੀ ਸਾਡੇ ਹੀ ਹਿੰਦੂ ਨਿਸ਼ਾਨੇ ਤੇ ਕਿਉਂ, ਸਾਡੇ ਹੀ ਲੀਡਰ ਨਿਸ਼ਾਨੇ ਤੇ ਕਿਉਂ, ਸਾਡੇ ਹੀ ਲੀਡਰਾਂ ਦੇ ਪਰਚੇ ਕਿਉਂ? ਦੂਜੇ ਕੱਟੜਪੰਥੀਆਂ ਦੇ ਸਾਡੀਆਂ ਕੰਪਲੇਂਟਾਂ ਪੈਂਡਿੰਗ ਪਈਆਂ ਨੇ, ਉਹਨਾਂ ਦੇ ਅੱਜ ਤੱਕ ਪਰਚੇ ਕਿਉਂ ਨਹੀਂ ਦਿੱਤੇ ਜਾਂਦੇ? ਕਿਆ ਹਿੰਦੂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਸਾਡੇ ਹਿੰਦੂਆਂ ਨੂੰ ਕੀ ਲੱਗਦਾ, ਹਿੰਦੂ ਸਮਾਜ ਨੂੰ ਕੀ ਲੱਗਦਾ, ਸ਼ਿਵ ਸੈਨਾ ਨੂੰ ਕੀ ਲੱਗਦਾ ਵੀ ਕੈਨੇਡਾ ਸਰਕਾਰ ਦੀ ਸ਼ਹਿ ਉੱਤੇ ਕੈਨੇਡਾ 'ਚ ਬੈਠੇ ਖਾਲਿਸਤਾਨੀਆਂ ਨੂੰ ਖੁਸ਼ ਕਰਨ ਵਾਸਤੇ ਲੁਧਿਆਣਾ ਸ਼ਹਿਰ ਦੇ ਹਿੰਦੂਆਂ ਦਾ ਮੂੰਹ ਬੰਦ ਕਰਾਉਣ ਲਈ ਇਹ ਪਰਚੇ ਦਰਜ ਕੀਤੇ ਗਏ ਨੇ, ਜਿਹਦੀ ਅਸੀਂ ਬਿਲਕੁਲ ਕਿਹਾ ਸਾਫ਼ ਨਿੰਦਾ ਕਰਦੇ ਹਾਂ। ਅਸੀਂ ਇਹ ਧੱਕਾ ਬਰਦਾਸ਼ਤ ਨਹੀਂ ਕਰਾਂਗੇ। ਅਗਰ ਸਾਡੇ ਲੋਕ ਗਲਤ ਬੋਲਦੇ ਨੇ, ਪਹਿਲੀ ਗੱਲ ਤਾਂ ਸਾਫ਼ ਕਹਿੰਦੇ ਹਾਂ, ਜਿਨ੍ਹਾਂ ਚਾਰਾਂ ਦੇ ਉੱਤੇ ਮੁਕੱਦਮੇ ਦਰਜ ਕੀਤੇ ਗਏ ਨੇ, ਉਹਨਾਂ ਨੇ ਕੋਈ ਵੀ ਐਸਾ ਕੰਟੈਕਟ ਨਹੀਂ ਪਾਇਆ ਵੀ ਉਹਨਾਂ ਤੇ ਐਫ ਆਈ ਆਰ ਬਣਦੀ ਹੋਵੇ। ਅਸੀਂ ਗੱਲ ਬਿਲਕੁਲ ਕਲੀਅਰ ਕੀਤੀ ਹੈ। ਦੂਜੀ ਗੱਲ, ਜਿਹੜੀ ਅਸੀਂ ਕੰਪਲੇਂਟਾਂ ਦਿੱਤੀਆਂ ਹੋਈਆਂ ਕੱਟੜਵਾਦੀਆਂ ਦੇ ਖਿਲਾਫ, ਜਿਨ੍ਹਾਂ ਲੋਕਾਂ ਨੇ ਥਾਪਰ ਸਾਹਿਬ ਦੇ ਉੱਤੇ ਜਾਗੋ ਗਾਈਆਂ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਗਈ? ਕਿਉਂ ਐਸੀ ਵੱਡੀ ਪ੍ਰੈਸ ਕਾਨਫਰੰਸ ਕਰਕੇ ਹਿੰਦੂਆਂ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ? ਇਹ ਸਵਾਲ ਅਸੀਂ ਲੋਕਾਂ ਨੇ ਚੱਕੇ ਨੇ।
ਤੇ ਪੁਲਿਸ ਸਰ, ਹੁਣ ਅੰਦਰ ਕੀ ਗੱਲਬਾਤ ਹੋਈ ਹੈ ਅੰਦਰ?
ਬਿਲਕੁਲ ਅਸੀਂ ਇੱਕ ਗੱਲ ਕਹੀ ਸਾਫ਼ ਵੀ ਜੇ ਵੀ ਸਾਡੇ ਲੀਡਰਾਂ ਨੇ ਕੋਈ ਵੀ ਐਸਾ ਕੰਟੈਕਟ, ਐਸੀ ਵੀਡੀਓ ਨਹੀਂ ਪਾਈ ਵੀ ਜਿਹੜਾ ਉਹਨਾਂ ਦੇ ਖਿਲਾਫ ਐਫ ਆਈ ਆਰ ਕੀਤੀ ਜਾਵੇ। ਸਾਨੂੰ ਜੋ ਲੱਗਦਾ ਵੀ ਜਿਹੜੇ ਚਾਰ ਉਪਚੁਣਾਵ ਹੋ ਰਹੇ ਨੇ, ਕਿਤੇ ਨਾ ਕਿਤੇ ਕੱਟੜਵਾਦੀਆਂ ਦੀ ਵੋਟਾਂ ਲੈਣ ਵਾਸਤੇ ਖਾਲਿਸਤਾਨੀਆਂ ਦੀ ਸ਼ਹਿ ਦੇ ਉੱਤੇ ਸਾਡੇ ਹਿੰਦੂ ਲੀਡਰਾਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ। ਅਸੀਂ ਸਾਫ਼ ਗੱਲਾਂ ਕੀਤੀ ਜੁਆਇੰਟ ਸੀਪੀ ਸਾਹਿਬ ਨਾਲ, ਸ਼ੁਭਮ ਅਗਰਵਾਲ ਜੀ ਨਾਲ, ਏਸੀਪੀ ਗੁਰਦੇਵ ਜੀ ਨਾਲ, ਵੀ ਸਾਡੇ ਚਾਰੇ ਹਿੰਦੂ ਲੀਡਰਾਂ ਦੇ ਐਫ ਆਈ ਆਰ ਰੱਦ ਕੀਤੀਆਂ ਜਾਣੀਆਂ ਚਾਹੀਦੀਆਂ, ਨਹੀਂ ਤੇ ਪੂਰੇ ਪੰਜਾਬ ਦਾ ਹਿੰਦੂ ਵੱਡਾ ਸੰਘਰਸ਼ ਲੁਧਿਆਣਾ ਸ਼ਹਿਰ 'ਚ ਕਰੇਗਾ।
ਕਹਿੰਦੇ ਪ੍ਰੈਸ ਕਾਨਫਰੰਸ ਦੇ ਵਿੱਚ ਗੱਲਬਾਤ ਹੋਈ ਸੀਗੀ ਕਿ ਹੇਟ ਸਪੀਚਾਂ ਦਿੱਤੀਆਂ ਗਈਆਂ, ਮਾਹੌਲ ਖਰਾਬ ਹੁੰਦੇ ਸੰਬੰਧ।
ਇੱਕ ਜ਼ੁਬਾਨ ਸਾਡੀ ਆਵਾਜ਼ ਦੱਬੀ ਜਾ ਰਹੀ ਹੈ। ਦੱਸੋ ਨਾ, ਸਪੀਚਾਂ ਤਾਂ ਹੋਰ ਵੀ ਬੜੀਆਂ ਹੁੰਦੀਆਂ ਨੇ। ਸੋਸ਼ਲ ਮੀਡੀਆ ਉੱਤੇ ਸਿੱਖ ਕੱਟੜਵਾਦੀਆਂ ਦੁਆਰਾ ਬੜਾ ਕੁਝ ਐਸਾ ਪਾਇਆ ਜਾਂਦਾ ਹਿੰਦੂਆਂ ਨੂੰ ਨੀਚਾ ਦਿਖਾਉਣ ਲਈ, ਦੇਸ਼ ਵਿਰੋਧੀ ਦੇਸ਼ ਵਿਰੋਧੀ ਵੀਡੀਓ ਪਾਈਆਂ ਜਾਂਦੀਆਂ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ? ਅਗਰ ਐਫ ਆਈ ਆਰ ਕੀਤੀਆਂ ਵੀ ਜਾਂਦੀਆਂ, ਉਹਨੂੰ ਐਡਾ ਵੱਡੀਆਂ ਪ੍ਰੈਸਾਂ ਕਰਕੇ ਉਹਨੂੰ ਸ਼ੋਅ ਕਿਉਂ ਨਹੀਂ ਕੀਤਾ ਜਾਂਦਾ? ਕਿਉਂ ਹਿੰਦੂਆਂ ਲੀਡਰਾਂ ਉੱਤੇ ਐਫ ਆਈ ਆਰ ਕਰਕੇ ਉਹਨੂੰ ਬੜਾ ਵੱਡਾ ਵਿਖਿਆਨ ਕੀਤਾ ਜਾਂਦਾ? ਸਾਡਾ ਵੀ ਸਵਾਲ ਹੈ ਨਾ, ਕਿਉਂ ਸਾਡੇ ਸਾਡੇ ਹਿੰਦੂ ਲੀਡਰਾਂ ਨੂੰ ਬਦਨਾਮ ਕੀਤਾ ਗਿਆ ਪਰਚਾ ਦੇ ਕੇ, ਗਲਤ ਪਰਚਾ ਦੇ ਕੇ?
ਹੂੰ ਤੇ ਤੁਹਾਡੇ
ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੋਏਗੀ?
ਅਗਰ ਐਫ ਆਈ ਆਰ ਰੱਦ ਨਾ ਹੋਈਆਂ, ਬਿਲਕੁਲ ਸਾਫ਼ ਕਹਿ ਰਹੇ ਹਾਂ, ਪੂਰੇ ਪੰਜਾਬ ਦਾ ਹਿੰਦੂ ਲੁਧਿਆਣਾ ਇਕੱਠੇ ਹੋ ਕੇ ਲੁਧਿਆਣਾ ਸ਼ਹਿਰ ਬੰਦ ਕਰਾਏਗਾ।
ਪ੍ਰੈਸ ਕਾਨਫਰੰਸ ਵੀ ਕੀਤੀ ਗਈ ਸੀ ਕੁਝ ਦਿਨਾਂ ਪਹਿਲਾਂ।
ਆਪ ਲੈ ਲਓ ਤੁਸੀਂ ਥਾਪਰ ਸਾਹਿਬ ਤੋਂ ਬਾਅਦ। ਵਾਹਿਗੁਰੂ ਜੀ।
ਥੋੜੀ ਥੋੜੀ ਉਰੇ ਕਰ ਲਾ।
ਕਿੱਧਰੋਂ ਆਈਆ ਵਾਲਿਆ ਸੰਤਾਂ ਨੇ ਨਿਊ ਕਰਕੇ ਖਲਾਈਆ, ਮੋਟਰਸਾਈਕਲ ਵਾਲਿਆਂ ਨੇ ਫੜ
ਆਵਾਜ਼ ਲਾ ਦੋ ਕੋਈ।
ਉਹ ਯਾਰ, ਲੋਗੋ ਨਾ ਉੱਤੇ ਚੱਕੋ।
ਮਗਰ ਬਿਠਾਈਆ। ਉਹ ਸਿਖਰ ਦੁਪਹਿਰੇ ਜਾਗੋ ਰਾਣੀ ਵਿੱਚ ਲੁਧਿਆਣੇ ਆ ਗਈ, ਸਿਖਰ ਦੁਪਹਿਰੇ ਜਾਗੋ ਰਾਣੀ ਵਿੱਚ ਲੁਧਿਆਣੇ ਆ ਗਈ।
ਲੋਕਾਂ ਤੋਂ ਆਵਾਜ਼ ਆਈ ਨਹੀਂ ਯਾਰ, ਰੀਟੇਕ ਨਾ।
ਉਹ ਸ਼ਿਵ ਸੈਨਾ ਦਾ ਫਿਰੇ ਭੂਤਰਿਆ ਝੱਟ ਟਿਕਾਣੇ ਲਾ ਗਈ, ਸ਼ਿਵ ਸੈਨਾ ਦਾ ਫਿਰੇ ਭੂਤਰਿਆ ਝੱਟ ਟਿਕਾਣੇ ਲਾ
ਪਰ ਇਹ ਤੋਂ ਕੀ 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 ਸਾਬਿਤ ਹੁੰਦਾ ਹੈ
ਟੰਡਾ ਟੰਡਾ ਸਾਹਿਬ, ਇਹਦੇ ਤੇ
ਗਈ। ਉਹ ਸਿਖਰ ਦੁਪਹਿਰੇ ਜਾਗੋ
ਪਿੰਡ ਸਾਹਿਬ, ਇਹ ਤੋਂ ਕੀ ਸਾਬਿਤ ਹੁੰਦਾ ਹੈ?
ਕੰਪਲੇਂਟ ਦਿੱਤੀ ਸੀਗੀ ਸ਼ਿਵ ਸੈਨਾ ਵਾਲਿਆਂ ਨੇ।
ਰਾਣੀ ਵਿੱਚ ਲੁਧਿਆਣੇ ਆ ਗਈ।
ਇਸ ਵੀਡੀਓ ਦੇ ਰਿਗਾਰਡਿੰਗ ਕੋਈ ਕੰਪਲੇਂਟ ਪੁਲਿਸ?
ਐਪਲੀਕੇਸ਼ਨ ਦਿੱਤੀ ਨੂੰ ਕਿੰਨੇ ਮਹੀਨੇ ਹੋ ਗਏ?
ਬਿਲਕੁਲ ਅਸੀਂ ਕੰਪਲੇਂਟਾਂ ਇਹਦੇ ਖਿਲਾਫ ਜੋ ਥਾਪਰ ਸਾਹਿਬ ਦੇ ਹਮਲਾ ਸੀ ਉਦੋਂ ਦੀ ਕੰਪਲੇਂਟ ਦਿੱਤੀ ਹੈ, ਪਰ ਕਾਰਵਾਈ ਨਾ ਦੇ ਬਰਾਬਰ ਕੀਤੀ ਗਈ ਹੈ। ਫਿਰ ਸਾਫ਼ ਜੀ ਗੱਲ ਕਰਦੇ ਹਾਂ, ਸਾਡਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਪੰਜਾਹ ਐਸੇ ਸ਼ਿਵ ਸੈਨਾ ਲੀਡਰ ਨੇ ਜਿਨ੍ਹਾਂ ਦੇ ਖਿਲਾਫ ਉਹਨਾਂ ਨੂੰ ਨੋਟਿਸ ਭੇਜੇ ਜਾ ਰਹੇ ਨੇ ਵੀ ਤੁਸੀਂ ਸੋਸ਼ਲ ਮੀਡੀਆ ਤੇ ਗਲਤ ਬੋਲ ਰਹੇ ਹੋ, ਜਦ ਕਿ ਉਹ ਆਪਣੇ ਦੇਸ਼ ਹਿੱਤ ਦੀ ਗੱਲ ਕਰਦੇ ਨੇ, ਪੰਜਾਬ ਹਿੱਤ ਦੀ ਗੱਲ ਕਰਦੇ ਨੇ, ਆਪਣੇ ਸਮਾਜ ਹਿੱਤ ਦੀ ਗੱਲ ਕਰਦੇ ਨੇ। ਸਾਡੇ ਸ਼ਿਵ ਸੈਨਿਕਾਂ ਨੂੰ ਪੂਰੇ ਪੰਜਾਬ ਵਿੱਚ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਨੂੰ ਪੂਰਾ ਸ਼ਿਵ ਸੈਨਿਕ, ਜਿੰਨੇ ਵੀ ਪੰਜਾਬ ਦੇ ਸ਼ਿਵ ਸੈਨਿਕ ਨੇ, ਕੋਈ ਵੀ ਬਰਦਾਸ਼ਤ ਨਹੀਂ ਕਰੇਗਾ। ਅਸੀਂ ਸਾਫ਼ ਕਹਿ ਰਹੇ ਹਾਂ, ਅਸੀਂ ਆਪਣਾ ਪੰਜਾਬ 'ਚ ਰਾਜਨੀਤਿਕ ਹੱਕ ਮੰਗ ਰਹੇ ਹਾਂ, ਜਿਹਨੂੰ ਜਿਹਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ 'ਚ ਪਹਿਲਾਂ ਐਸਾ ਪਹਿਲੀ ਵਾਰੀ ਹੋਇਆ ਵੀ ਪੰਜਾਬ ਦੇ ਹਿੰਦੂ ਨੇ ਆਪਣਾ ਰਾਜਨੀਤਿਕ ਹੱਕ ਮੰਗਿਆ। ਪਹਿਲੀ ਵਾਰੀ ਹੋਇਆ ਪੰਜਾਬ ਵਿੱਚ ਸਾਡੇ ਹਿੰਦੂਆਂ ਨੇ ਕਿਹਾ ਵੀ ਪੰਜਾਬ ਦੇ ਵਿੱਚ ਹਿੰਦੂ ਬਹੁਲਵਾਦੀਆਂ ਦੀਆਂ ਸੱਠ ਤੋਂ ਪੈਂਹਠ ਸੀਟਾਂ ਨੇ, ਸਾਡੇ ਉਮੀਦਵਾਰ ਇਕੱਠੇ ਕੀਤੇ ਜਾਣ। ਉਹ ਜਿਹੜੀ ਤਕਲੀਫ ਹੋ ਰਹੀ ਹੈ, ਉਹਦਾ ਮੂੰਹ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਫ਼ ਕਹਿੰਦੇ ਬਿਲਕੁਲ ਸਾਰੇ, ਅਸੀਂ ਨਹੀਂ ਕਹਿੰਦੇ, ਪੂਰੇ ਪੰਜਾਬ ਦੇ ਹਿੰਦੂ ਸੰਗਠਨਾਂ ਦੁਆਰਾ ਹੀ ਗੱਲ ਕੀਤੀ ਜਾ ਰਹੀ ਹੈ, ਪੂਰੇ ਸਮਾਜ ਦੁਆਰਾ ਗੱਲ ਕੀਤੀ ਜਾ ਰਹੀ ਹੈ। ਅਗਰ ਸਾਡੇ ਪਰਚੇ ਰੱਦ ਨਾ ਕੀਤੇ ਗਏ ਤਾਂ ਲੁਧਿਆਣਾ ਸ਼ਹਿਰ ਬੰਦ ਕਰਾਇਆ ਜਾਏਗਾ।
ਪੂਰੇ ਪੰਜਾਬ 'ਚ ਕਰਾਇਆ ਜਾਏਗਾ।
ਪੂਰਾ ਲੁਧਿਆਣਾ ਸ਼ਹਿਰ, ਪੂਰਾ ਪੰਜਾਬ ਇੱਥੇ ਆ ਕੇ ਬੈਠੇਗਾ। ਫਿਰ ਕਹਿ ਰਹੇ ਹਾਂ, ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੰਜਾਹ ਐਸੇ ਹਿੰਦੂ ਲੀਡਰਾਂ ਨੂੰ ਨੋਟਿਸ ਭੇਜੇ ਜਾ ਰਹੇ ਨੇ ਵੀ ਤੁਸੀਂ ਹੇਟ ਸਪੀਚ ਕਰ ਰਹੇ ਹੋ। ਇਹਦਾ ਮਤਲਬ ਕਿ ਤੁਸੀਂ ਅਗਰ ਦੇਸ਼ ਦੀ ਗੱਲ ਕਰਦੇ ਹੋ ਤੇ ਪੰਜਾਬ ਦੀ ਗੱਲ ਕਰਦੇ ਹੋ, ਲੁਧਿਆਣੇ ਸ਼ਹਿਰ ਦੀ ਗੱਲ ਕਰਦੇ ਹੋ, ਆਪਣੇ ਧਰਮ ਦੇ ਹਿੱਤ ਦੀ ਗੱਲ ਕਰਦੇ ਹੋ, ਤਾਂ ਤੁਹਾਡਾ ਮੂੰਹ ਬੰਦ ਕਰਾ ਦਿੱਤਾ ਜਾਏਗਾ, ਜਿਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਗੁਲਾਮ ਨਹੀਂ ਆ, ਮੈਂ ਫਿਰ ਕਹਿ ਰਿਹਾ, ਪੰਜਾਬ ਦਾ ਹਿੰਦੂ ਗੁਲਾਮ ਨਹੀਂ ਹੈ। ਮੈਂ ਸਾਫ਼ ਕਹਿ ਰਿਹਾ, ਅਸੀਂ ਇੱਥੇ ਟੈਕਸ ਦਿੰਦੇ ਆ, ਅਸੀਂ ਇੱਥੇ ਟੈਕਸ ਦਿੰਦੇ ਆ ਪੰਜਾਬ ਦੀ ਸ਼ਾਂਤੀ ਦੇ ਲਈ। ਪੰਜਾਬ ਦੇ ਹਿੰਦੂਆਂ ਨੇ ਕੁਰਬਾਨੀਆਂ ਦਿੱਤੀਆਂ, ਆਪਣੀਆਂ ਲਾਸ਼ਾਂ ਬਹਾ ਕੇ ਪੰਜਾਬ ਵਿੱਚ ਸ਼ਾਂਤੀ ਬਹਾਲ ਰੱਖੀ ਹੈ।